ਚੁੱਪ ਕਰੋਗੇ ਨਾ ਹਾਂਜੀ ਅੱਛਾ ਜੀ ਅੱਜ ਭਾਈ ਸਾਹਿਬ ਅੱਲਾਹ ਅਕਬਰ ਸ਼ੁਰੂ ਕਰੋ ਨੰਬਰ 1 ਤੇ ਪੰਜਾਬ ਦੇ ਵਿੱਚ ਜਰ ਦੇ ਤੁਸੀਂ ਆਪ ਹੀ ਬੋਲੋਗੇ ਫਿਰ ਮੈਂ ਹਾਂਜੀ ਹਾਂਜੀ ਬੋਲੋ ਜੀ ਪੰਜਾਬ ਦੇ ਵਿੱਚ ਪਹਿਲੇ ਕਰ ਲੈ ਜੀ ਖੋਤੇ ਕਰੋ ਚੁੱਪ ਕਰ ਦਿਓ ਨਹੀਂ ਨਹੀਂ ਸੁਣੋ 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 ਅੱਗੇ ਬੋਲੀ ਜੋ ਸੁਣੋ ਜੀ ਜੀ ਪੰਜਾਬ ਦੇ ਪੰਜਾਬ ਦੇ ਵਿੱਚ ਇੱਕ ਨੰਬਰ ਉੱਤੇ ਤਾਂ ਗੱਲ ਇਹ ਹੈ ਜੀ ਜੀ ਇੱਕ ਨੰਬਰ ਤੇ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ ਠੀਕ ਹੈ ਜੀ ਧਰਮ ਪਰਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ ਤੇ ਨੰਬਰ 2 ਦੇ ਉੱਤੇ ਯਾਰ ਨੂੰ ਥੱਲੇ ਕਰਨਾ ਕਿ ਨੰਬਰ ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲ ਹੈ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਉਹਦੇ ਵਾਸਤੇ ਸਿੰਘ ਸਾਹਿਬ ਹੋਣਾ ਨੇ ਉਦਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸਰਦਾ ਦਿੱਤਾ ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ-ਜੋ ਮੈਨੂੰ ਪੁੱਛਿਆ ਪੰਥ ਦੇ ਵਡੇਰੇ ਹਿਤਾ ਨੂੰ ਮੁੱਖ ਰੱਖਦੇ ਆਂ ਪੰਜਾਬ ਦੀ ਜਵਾਨੀ ਨੂੰ ਵੇਖਦੇ ਆਂ ਧਰਮ ਪਰਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦੇ ਆਂ ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਆਪ ਸ਼ਬਦ ਹੋਏ ਉਹਦੀ ਮੈਂ ਖਿਮਾ ਜਾਂਚਨਾ ਕੀਤੀ ਐ ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਐ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ 20 ਸਾਲਾਂ ਦਾ 20 ਸਾਲਾਂ ਦਾ ਮੇਰਾ ਧਰਮ ਪ੍ਰਚਾਰ ਦਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਆਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅਮਰ ਸੰਚਾਰ ਕਰਾਵਾਂਗੇ। ਇਹ ਸਭ ਇਹਨਾਂ ਸਮਾਂ ਕੋ ਲੱਗਿਆ ਜੀ। ਹਾਂ। ਇਹ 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 ਇਹਨਾਂ ਸਮਾਂ ਕੋ ਲੱਗਿਆ ਜੀ ਤੁਹਾਨੂੰ ਇਹ ਇਹਦਾ ਇਹਦਾ ਕਾਰਨ ਹੈ ਉਦੋਂ ਦੇ ਹਾਲਾਤ ਹੋਰ ਸੀ। ਠੀਕ ਹੈ ਜੀ। ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ। ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ ਤੇ ਸਿੰਘ ਸਾਹਿਬ ਨੇ ਜਿਹੜੀ ਸੋਹਰਦਤਾ ਵਿਖਾਈ ਹੈ ਆਵਾਜ਼ ਮਾਰੀ ਹੈ ਸਾਡਾ ਪੱਖ ਉਹ ਮੈਨੂੰ ਚੰਗਾ ਲੱਗਦਾ ਹੈ ਕਿ ਗੱਤ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਹੈ ਉਹ ਹੋਰ ਮਜ਼ਬੂਤੀ ਮਿਲੇ ਬਹੁਤ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ ਇਹ ਫੈਸਲਾ ਠੀਕ ਮੰਨਿਓ ਜੀ ਮੈਂ ਹਾਂ ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਕਤਲ ਕੀਤਾ ਜਾ ਰਿਹਾ ਹੈ ਕਿਉਂਕਿ ਹਾਂ ਬਹੁਤ ਸੋਹਣੀ ਗੱਲ ਬਹੁਤ ਸੋਹਣੀ ਗੱਲ ਹੈ ਸਾਰੇ ਪ੍ਰਚਾਰਕਾਂ ਨੂੰ ਕੰਮਰ ਕੱਸੇ ਕਰਨੇ ਚਾਹੀਦੇ ਹੈ ਬੋਲਦਿਆਂ ਕਈ ਵਾਰੀ ਜਾਣੇ ਅਣ ਜਾਣੇ ਸਾਥੋਂ ਭੁੱਲਾ ਵੀ ਹੋ ਜਾਂਦੀਆਂ ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਹੈ ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਜੇ ਤੁਹਾਡੇ ਮਾਧਿਅਮ ਰਾਈਵੇਂ ਪੰਥ ਤੋਂ ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖੇਮਾਂ ਦੀ ਜਾਂਚਣਾ ਕਰਦਾ ਧਾਰਮਿਕ ਸਜ਼ਾ ਨਹੀਂ ਉਹਨਾਂ ਨੇ ਸਿਰਫ ਆਪਣਾ ਸਿਰਫ ਦੇਖਰਾਉਣ ਦੀ ਗੱਲ ਕੀਤੀ ਸੀ ਉਹ ਦੇਖ ਕ ਵਧੀਆ ਗੱਲ ਤਾਂ ਇਹ ਹੈ ਇੱਕ ਵਧੀਆ ਇੱਕ ਸਾਲ ਦੇ ਨਾਲ ਤੁਹਾਡਾ ਵਿਵਾਦ ਬੜੇ ਥਿਰ ਤੋਂ ਰਿਹਾ ਹੈ ਉਹ ਤੇ ਤੁਹਾਡਾ ਕੀ ਸਟੈਂਡ ਹੈ ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ ਆ ਸਾਹਮਣੇ ਬਾਬਾ ਜਰਨਲਿਸਟ ਸੇਕਾ ਹੁਣਾਂ ਦੀ ਥਾਂ ਬਣੀ ਹੈ ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਆ ਅਸੀਂ ਮੈਂ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ ਫਿਰ ਵੀ ਆ ਕੇ ਆਪਣੇ ਸ਼ਬਦ ਸ਼ਬਦਾਂ ਦੀ ਖਿਮਾ ਮੰਗੀ ਹੈ ਤੇ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਤਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਵਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ ਅਕਾਲ ਤਖਤ ਸਾਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ ਬੋਲੇ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ ਕਿਸੇ ਦਾ ਪੁੱਤ ਮਰਿਆ ਕਿਸੇ ਦਾ ਪਿਓ ਮਰਿਆ ਕਿਸੇ ਦਾ ਭਰਾ ਮਰਿਆ ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਏਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ ਜੱਸੀਦਾਰ ਮੰਨੀ ਸੀ ਇਹ ਹੁਣ ਇਹ ਇਹ ਹੁਣ ਵੱਖਰਾ ਹੋ ਜਾਣਾ ਕਿ ਬਾਹਰ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ